ਇਨਕਲਾਬ ਬੋਲੇ ਸੋਨਿਆਲ ਗੁਰੂ ਕੀ ਪਵਿੱਤਰ ਨਗਰੀ ਪਵਿੱਤਰ ਧਰਤੀ ਸ਼ਹੀਦਾਂ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਸ ਬਾਜ਼ਾਰ ਦੇ ਵਿੱਚ ਅੱਜ ਆਉਣ ਦਾ ਮੌਕਾ ਮਿਲਿਆ ਬਹੁਤ ਖੁਸ਼ੀ ਹੈ ਕਿ ਤੁਸੀਂ ਆਪਣੇ ਆਪਣੇ ਕਰਾਚੋਂ ਦੁਕਾਨਾਂ ਚੋਂ ਬਾਹਰ ਨਿਕਲ ਕੇ ਮਾਨ ਸਨਮਾਨ ਦੇ ਰਹੇ ਹਾਂ ਔਰ ਇਸ ਮਾਨ ਸਨਮਾਨ ਦਾ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ ਵਾਈਸ ਪ੍ਰੈਜ਼ੀਡੈਂਟ ਸ਼ਹਿਰੀ ਕਲਸੀ ਜੀ ਸਾਡੇ ਖੇਤੀ ਮੰਤਰੀ ਖੁੱਡੀਆਂ ਸਾਹਿਬ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਸਾਡੇ ਲਾਲਜੀਤ ਭੁੱਲਰ ਜੀ ਡਾਕਟਰ ਅਜੇ ਜੀ ਇਹ ਸਾਡੇ ਜਿੰਨੇ ਵੀ ਐਮਐਲਏ ਤੁਸੀਂ ਇੱਥੋਂ ਚੁਣ ਕੇ ਭੇਜੇ ਸਾਰੇ ਨਾਲ ਹੀ ਐ ਔਰ ਜਿੰਨੇ ਵੀ ਐਮਸੀ ਦੇ ਕੈਂਡੀਡੇਟ ਖੜੇ ਨੇ ਅਲੱਗ-ਅਲੱਗ ਵਾਰਡਾਂ ਤੋਂ ਉਹ ਵੀ ਨਾਲ ਹੀ ਆ ਸੋ ਸਾਰੇ ਇਕੱਲੇ-ਇਕੱਲੇ ਵਾਰਡ ਤਾ ਨਹੀਂ ਜਾਇਆ ਜਾਣਾ ਪਰ ਮੈਂ ਤੁਹਾਨੂੰ ਇੰਨਾ ਇੱਕ ਸੁਨੇਹਾ ਦੇ ਦੇਣਾ ਕਿ ਜਿੱਥੇ ਝਾੜੂ ਦਾ ਬਟਨ ਮਸ਼ੀਨ 'ਚ ਹੋਵੇ ਉਹ ਝਾੜੂ ਵਾਲਾ ਬਟਨ ਦਬਾ ਦਿਓ ਸਮਝ ਲਓ ਆਪਣੇ ਚਵਕਾਂ ਦੀ ਕਿਸਮਤ ਵਾਲਾ ਬਟਨ ਦੱਬ ਲਿਆ ਕਿਉਂਕਿ ਅੰਮ੍ਰਿਤਸਰ ਸਾਹਿਬ ਇੱਕ ਇਤਿਹਾਸਿਕ ਸ਼ਹਿਰ ਹੈ ਲੱਖਾਂ ਲੋਕ ਹਰ ਰੋਜ਼ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਆ ਦਰਗਿਆਣਾ ਮੰਦਰ ਦੇਖਣ ਆਉਂਦੇ ਆ ਬਾਗਾ ਬਾਡਰ ਦੇਖਣ ਆਉਂਦੇ ਆ ਜਲਿਆਂਵਾਲਾ ਬਾਗ ਦੇਖਣ ਆਉਂਦੇ ਆ ਸੋ ਇਹਨੂੰ ਖੂਬਸੂਰਤ ਬਣਾਉਣਾ ਇੱਕ ਨਮੂਨੇ ਦਾ ਸ਼ਹਿਰ ਦੁਨੀਆ ਦਾ ਦੁਨੀਆ ਦਾ ਨਮੂਨੇ ਦਾ ਸ਼ਹਿਰ ਬਣਾਉਣਾ ਸੁਪਨਾ ਹੈ ਬੜੀ ਜਲਦੀ ਇਲੈਕਟ੍ਰੋਨਿਕ ਬੱਸਾਂ ਔਰ ਨਾਲ ਨਾਲ ਜਿਹੜਾ ਪੁਰਾਣਾ ਬਾਜ਼ਾਰ ਹੈ ਤੰਗ ਹੋ ਗਈਆਂ ਗਲੀਆਂ ਜਾਂ ਜਿਹੜੀਆਂ ਤਾਰਾਂ ਕਰਕੇ ਖੂਬਸੂਰਤੀ ਜਿਹੜੀ ਮਾਰੀ ਜਾਂਦੀ ਹੈ ਉਹ ਠੀਕ ਕਰਨੀ ਹੈ ਸੀਵਰੇਜ ਦਾ ਪਾਣੀ ਤੇ ਉਹ ਜਿਹੜਾ ਜਾਂਦਾ ਬਾਗੇ ਬਾਰਡਰ ਦੇ ਸੜਕ ਦੇ ਨਾਲ-ਨਾਲ ਜਿਹੜਾ ਨਾਲਾ ਜਾਂਦਾ ਹੈ ਗੰਦਾ ਉਹਨੂੰ ਵੀ ਸਾਫ਼ ਕਰਨਾ ਹੈ ਔਰ ਸਾਰੇ ਪ੍ਰੋਜੈਕਟ ਬਣੇ ਪਏ ਨੇ ਔਰ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਬਣਾਉਣਾ ਕਿ ਇੱਥੇ 1 ਲੱਖ ਬੰਦਾ ਰੋਜ਼ ਆਉਂਦਾ ਹੈ ਇੱਥੇ ਆ ਕੇ ਉਹ ਟੁਕੜ-ਟੁਕੜ 2-4 ਦਿਨ ਇੱਥੇ ਰਹਿ ਕੇ ਜਾਵੇ ਤਾਂ ਕਿ ਸ਼ਹਿਰ ਦੀ ਜਿਹੜੀ ਇਕਨੋਮੀ ਆ ਉਹ ਬੂਸਟ ਹੋ ਜੂਗੀ ਬਹੁਤ ਸਾਰਾ ਲੋਕ ਇੱਥੋਂ ਖਰੀਦਾਰੀਆਂ ਕਰਨਗੇ ਰਹਿਣਗੇ ਉਹਦੇ ਨਾਲ ਸਾਰਾ ਇਕਨੋਮੀ ਬੂਸਟ ਹੋ ਜਾਂਦੀ ਹੈ ਸੋ ਅੱਜ ਮੈਂ ਸ਼ੁਰੂਆਤ ਜਿਹੜੀ ਕੈਂਪੇਨ ਦੀ ਉਹ ਇਸ ਪਵਿੱਤਰ ਧਰਤੀ ਤੋਂ ਕਰ ਰਿਹਾ ਆਸ਼ੀਰਵਾਦ ਲੈ ਕੇ ਤੇ ਤੁਸੀਂ ਸ਼ਹਿਰ ਦੇ ਵਿੱਚ ਆਪਣੇ ਕਿਉਂਕਿ ਜਿਹੜੀ ਐਮਸੀ ਦੀ ਇਲੈਕਸ਼ਨ ਹੈ ਉਹ ਲੋਕਾਂ ਦੀ ਇਲੈਕਸ਼ਨ ਹੁੰਦੀ ਹੈ ਕਿਉਂਕਿ ਤੁਸੀਂ ਉਸ ਬੰਦੇ ਨੂੰ ਜਾਣਦੇ ਹੋ ਨਿਓ ਜਿਹੜਾ ਐਮਸੀ ਖੜਾ ਹੁੰਦਾ ਹੈ ਔਰ ਉਹ ਬੰਦਾ ਵੀ ਤੁਹਾਨੂੰ ਸਾਰਿਆਂ ਨੂੰ ਜਾਣਦਾ ਹੁੰਦਾ ਹੈ ਹਰ ਰੋਜ਼ ਮੱਥੇ ਲੱਗਦੇ ਹੋ ਇੱਕ ਦੂਜੇ ਤੇ ਦੁਕਾਨਾਂ ਤੇ ਮਕਾਨਾਂ ਤੇ ਜਾਂ ਫੰਕਸ਼ਨਾਂ 'ਚ ਤਿਆਰਾਂ 'ਚ ਸੋ ਤੁਸੀਂ ਇਹ ਨਹੀਂ ਕਹਿ ਸਕਦੇ ਯਾਰ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਹੋ ਜਾਏ ਤੁਸੀਂ ਜਾਣਦੇ ਹੋ ਸਰ ਚੰਗੇ ਬੰਦਿਆਂ ਨੂੰ ਚੁਕਾਓ ਔਰ ਜੇ ਸ਼ਹਿਰ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਹੋਊਗੀ ਤੁਹਾਡਾ ਆਪਣਾ ਮੇਅਰ ਹੋਊਗਾ ਕਾਉਂਸਲਰ ਹੋਣਗੇ ਤਾਂ ਸ਼ਹਿਰ ਦੇ ਕੰਮ ਜਿਹੜੇ ਨੇ ਲੋਕਲ ਗਵਰਨਮੈਂਟ ਜਿਹੜੀ ਕਹਿੰਦੇ ਆਪਾਂ ਉਹ ਐਸੇ ਕਰਕੇ ਕਹਿੰਦੇ ਆ ਕਿ ਇੱਥੋਂ ਦੀ ਗਵਰਨਮੈਂਟ ਲੋਕਲ ਅੰਮ੍ਰਿਤਸਰ ਦੀ ਆਪਣੀ ਗਵਰਨਮੈਂਟ ਆਪ ਦੀ ਗਵਰਨਮੈਂਟ ਬਣਾਓ ਤਾਂ ਕਿ ਸਾਡੇ ਕੋਲੇ ਜਦੋਂ ਤੁਹਾਡੇ ਇਸ ਫਤਵੇ ਦਾ ਜਿਹੜਾ ਸਾਡੇ ਕੋਲੇ ਪਹੁੰਚੂਗਾ ਕਿ ਕੋਈ ਮੰਗ ਸ਼ਹਿਰ ਵਾਸਤੇ ਕੋਈ ਪੈਸੇ ਚਾਹੀਦੇ ਆ ਕੋਈ ਪ੍ਰੋਜੈਕਟ ਚਾਹੀਦਾ ਉਹ ਸਾਡੀ ਗਰੰਟੀ ਹੈ ਕਿ ਲਿਖ ਕੇ ਦੇਣਾ ਤੁਹਾਡੇ ਨਮਾਇੰਦਿਆਂ ਨੇ ਐ ਸਾਈਨ ਅੱਸੀ ਕਰਨੇ ਆ ਔਰ ਖਾਸ ਤੌਰ ਤੇ ਅਮਰਖਰ ਸ਼ਹਿਰ ਬਖਤੋ ਕਿਹੜਾ ਕੋਈ ਹੋਊਗਾ ਜਿਹੜਾ ਜਵਾਬ ਦੇ ਦੂਗਾ ਇੱਥੇ ਵਾਸਤੇ ਇੱਥੇ ਤਾਂ ਪੁੰਨੀ ਲੱਗਦਾ ਇੱਥੇ ਤਾਂ ਕਈ ਗੁਣਾ ਹੋ ਕੇ ਨਿਕਲਦਾ ਆ ਸੋ ਇਸ ਕਰਕੇ ਤੁਹਾਡੇ ਕੋਲੇ ਆਏ ਆ ਮੀਡੀਆ ਵਾਲੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਪੂਰੀ ਦੁਨੀਆ ਦੇ ਵਿੱਚ ਇਸ ਰੋਡ ਸ਼ੋ ਨੂੰ ਕਵਰ ਕਰ ਰਹੇ ਨੇ ਔਰ ਜਿੰਨੇ ਵੀ ਮਾ-ਮਾਂ ਪੈਣਾ ਛੋਟੇ ਬੱਚੇ ਬਜ਼ੁਰਗ ਔਰ ਪਾਰਟੀ ਦੇ ਵਰਕਰ ਪਾਰਟੀ ਦੇ ਅਣਥੱਕ ਸਾਡੇ ਪਮਕੜ ਚੇਅਰਮੈਨ ਸਾਹਿਬਾਨ ਨਾਲ ਜਿਹੜੇ ਅੰਮ੍ਰਿਤਸਰ ਦੇ ਅਜਨਾਲੇ ਦੇ ਤਰਨਤਾਰਨ ਦੇ ਪੱਟੀ ਦੇ ਅਰਧਵਾਲੇ ਦੇ ਇਲਾਕਿਆਂ ਦੇ ਵੀ ਜਿੰਨੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਆਏ ਆ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਮੈਂ ਸਹੀ ਕਹੂੰਗਾ ਕਿ ਹਕੂਮਤ ਉਹ ਕਰਤੇ ਹਨ ਜਿੰਨਾਂ ਦਾ ਦਿਲੋਂ ਪਰ ਰਾਜ ਹੁੰਦਾ ਹੈ ਕੇਜਰੀਵਾਲ ਐਸੇ ਕਰਕੇ दिल्ली च राज करता क्योंकि ओ दिल राज दिल हकूमत वो करते हैं जिनका दिलों पर राज होता है यू कहने को तो मुर्गे के सर पे भी ताज होता है सो असी असी किसी माफिया च हिस्सा नहीं पाया ना पाने असी रेते दड्डा या बसा या ढाब् च हिस्सा नहीं पाया ना पाने हिस्सा ਪਾਇਆ ਤੇ ਪਾਉਣਾ ਤਾਂ ਪੰਜਾਬ ਦੇ ਸਵਾ 3 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣਾ ਹੋਰ ਕੀ ਹਿੱਸਾ ਨਹੀਂ ਪਾਉਣਾ ਸੋਇਸ ਕਰਕੇ 3 ਸਾਲ ਪਾਉਣੀ 3 ਸਾਲ ਹੋ ਗਏ 50000 ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਛੋਟਾ ਵੱਡਾ ਭਾਈ ਆ ਖੜਾ 50000 ਸਰਕਾਰੀ ਨੌਕਰੀਆਂ ਦੇ ਕੇ ਪਹਿਲੇ 3 ਸਾਲਾਂ ਚ ਔਰ ਕੋਈ ਪੈਸੇ ਨਹੀਂ ਲੱਗਾ ਕਿਸੇ ਦਾ ਕੋਈ ਸ਼ਪਾਰਸ਼ ਨਹੀਂ ਲਾਉਣੀ ਪਈ ਪੇਪਰ ਦਿੱਤਾ ਨੰਬਰ ਆ ਗਏ ਮੈਰਿਟ ਚ ਨੌਕਰੀ ਮਿਲ ਗਈ ਇੱਕ ਘਰ ਚ ਦੋ ਦੋ ਨੂੰ ਵੀ ਮਿਲ ਗਈ ਭੈਣ ਭਾਈ ਨੂੰ ਮਿਲ ਗਈ ਜਾਂ ਦੋ ਭੈਣਾਂ ਨੂੰ ਮਿਲ ਗਈ ਜਾਂ ਦੋ ਪਾਈਆਂ ਨੂੰ ਮਿਲ ਗਈ ਪੜੋ ਪੜ ਕੇ ਕੰਪੀਟੀਸ਼ਨਾਂ ਦੇ ਪੇਪਰ ਦਿਓ ਤੇ ਸਰਕਾਰ ਤੋਂ ਨੌਕਰੀ ਲਓ ਪੰਜਾਬ ਨੂੰ ਤਰੰਗਲਾ ਤਾਈਆਂ ਬਣਾਵਾਂਗੇ ਹੁਣ ਬਾਹਰਲੇ ਮੁਲਕਾਂ ਵਾਲਾ ਪਾਸਾ ਛੱਡ ਦਈਏ ਕਿਉਂਕਿ ਉਹਨਾਂ ਦਾ ਵੀ ਬੁਰਾ ਹਾਲ ਹੋ ਗਿਆ ਹੁਣ ਉਹ ਉਥੋਂ ਆਪ ਕਹਿਣ ਲੱਗੇ ਉਧਰ ਨੂੰ ਜਾਓ ਆਪਾਂ ਕਿੱਥੋਂ ਦੇ ਰਹਿ ਗਏ ਫਿਰ ਹੁਣ ਨਾ ਇੱਧਰ ਦੇ ਨਾ ਉਧਰ ਦੇ ਇੱਥੇ ਆਪਾਂ ਆਪਣੀ ਧਰਤੀ ਨੂੰ ਠੀਕ ਕਰੀਏ ਆਪਣੇ ਸ਼ਹਿਰਾਂ ਨੂੰ ਆਪਣੇ ਕਸਬਿਆਂ ਨੂੰ ਸ਼ਿੰਗਾਰੀਏ ਇੱਥੇ ਹੀ ਰੋਜ਼ਗਾਰ ਮਿਲੇ ਇੱਥੇ ਹੀ ਕੰਮ ਕਰ ਕਰਕੇ ਸ਼ਾਮ ਨੂੰ ਘਰੇ ਜਾ ਕੇ ਰੋਟੀ ਖਾਈਏ ਆਪਣੇ ਪਰਿਵਾਰ ਚ ਨਹੀਂ ਤਾਂ ਤਰਸਦੇ ਰਹਨੇ ਆ ਦਿਵਾਲੀ ਵੇਲੇ ਆਵਾਂਗੇ ਦਸਹਰੇ ਵੇਲੇ ਆਵਾਂਗੇ ਬਸਾਖੀ ਵੇਲੇ ਆਵਾਂਗੇ ਸੋ ਵੀਰੋ ਮੈਨੂੰ ਉਮੀਦ ਹੈ ਕਿ ਅੰਮ੍ਰਿਤਸਰ ਵਾਲ ਨੇ ਪਹਿਲਾਂ ਵੀ ਬਹੁਤ ਸਾਰਾ ਪਿਆਰ ਦਿੱਤਾ ਹੈ ਔਰ ਜਦੋਂ ਵੀ ਅੰਮ੍ਰਿਤਸਰ ਆਇਆ ਐਂ ਲੱਗਦਾ ਕਿ ਸ਼ਾਇਦ ਇਦੂ ਵੱਧ ਕੱਟ ਤਾਂ ਕੀ ਹੋਊਗਾ ਜਾਂ ਇਦੂ ਵੱਧ ਪਿਆਰ ਤਾਂ ਕੀ ਹੋਊਗਾ ਤੁਸੀਂ ਆਪਣਾ ਰਿਕਾਰਡ ਆਪ ਹੀ ਤੋੜਾ ਨੇ ਤੋੜ ਲੈਨੇ ਹੋ ਸੋ ਮਾਝੇ ਵਾਲਿਆਂ ਤੇ ਯਕੀਨ ਹੈ ਮੈਨੂੰ ਸੋ ਮੈਨੂੰ ਉਮੀਦ ਹੈ ਕਿ ਤੁਸੀਂ 21 ਤਰੀਕ ਨੂੰ ਜਿਹੜਾ ਜਿੱਥੇ ਵੀ ਤੁਹਾਡਾ ਬਾਡ ਪੈਂਦਾ ਉਥੇ ਤੱਕ ਜਿਹੜਾ ਚੋਣ ਨਿਸ਼ਾਨ ਆਪਣਾ ਝਾੜੂ ਦਾ ਉਹਦੇ ਤੇ ਤੁਸੀਂ ਬਟਨ ਦੱਬੋਗੇ ਬਾਕੀ ਤੁਹਾਨੂੰ ਪਤਾ ਮੂਰ ਅੱਗੇ ਕੌਣ ਹੈ ਇੱਕ ਤਾਂ ਹੈ ਹੀ ਨਹੀਂ ਉਹ ਤਾਂ ਪਰਮਾਤਮਾ ਵੱਲੋਂ ਹੀ ਬੇਲੇ ਹੋਗੇ ਠੀਕ ਹੈ ਦੂਜੇ ਆਪਸ ਵਿੱਚ ਲੜੀ ਜਾਂਦੇ ਨੇ ਮੈਂ ਬਣੂ ਉਹਨੂੰ ਨਹੀਂ ਬਣਨ ਦਿੰਦਾ ਉਹ ਲੱਤਾਂ ਖਿੱਚੀ ਜਾਂਦੇ ਆਪਸ ਇੱਕ ਦੂਜੇ ਦੀਆਂ ਸੋ ਆਪਾਂ ਇਹਨਾਂ ਦੀਆਂ ਲੜਾਈਆਂ ਚ ਕੀ ਲੈ ਪੈ ਕੇ ਦੇਖ ਵੀ ਲੈ ਨਾਲੇ ਪਰਖ ਵੀ ਲੈ ਉਹ ਪਰਖਿਆ ਹਨ ਕੀ ਪਰਖੀਏ ਸੋ ਨਵੀ ਸੋਚ ਨੂੰ ਨਵੀ ਪਾਰਟੀ ਨੂੰ ਨਵੇਂ ਖੂਨ ਨੂੰ ਨਵੇਂ ਵਿਚਾਰਾਂ ਨੂੰ ਮੌਕਾ ਦਿਓ ਔਰ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਸ਼ਹੀਦ ਆਜ਼ਮ ਭਗਤ ਸਿੰਘ ਉਹਦੇ ਦੋ ਲਾ ਰਹੇ ਹੋ ਤਾਂ ਕਿ ਸਾਨੂੰ ਹੌਸਲਾ ਹੋ ਜੇ ਕਿ ਅੰਮ੍ਰਿਤਸਰ ਵਾਲੇ ਪਾਸੇ ਤੋਂ ਤਾਂ ਫਿਰ ਮਤਲਬ ਹਾਂ ਹੀ ਸਮਝੀਏ ਫਿਰ ਹੈ ਦੋਨੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜ਼ਿੰਦਾਬਾਦ ਫੋੜ ਜਾ ਹੋਰ ਉੱਚੀ ਇੰਦਰ ਲਾਹੌਰ ਤੱਕ ਤਾਂ ਜਾਵੇ ਸ਼ਹੀਦ ਆਜ਼ਮ ਭਗਤ ਸਿੰਘ ਉਹਰੀ ਇੱਥੋਂ ਹੀ आही रूट से उन्होंने जो जाते आजादी वास्ते लड़ने इनकलाब जिंदाबाद करते इनकल इनकल गोरे सोनिहाल बहुत बहुत धन्यवाद जो रहो बहुत बहुत मेहरबानी जिंदाबाद रहो आबाद रहो बहुत बहुत धन्यवाद